ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਠੀਕ ਠਾਕ, ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਕਰੇਲੇ ਦੀ ਜਿਹੜੀ ਸਬਜ਼ੀ ਆ, ਭਰਵਾ ਕਰੇਲੇ ਦੀ, ਇਹ ਦੋ ਤਰ੍ਹਾਂ ਬਣਾਵਾਂਗੇ, ਦੋ ਤਰ੍ਹਾਂ ਭਰਾਂਗੇ ਕਰੇਲਿਆਂ ਨੂੰ। ਪਰ ਪਹਿਲਾਂ ਆਪਾਂ ਕਰੇਲਿਆਂ ਨੂੰ ਜਿਹੜਾ ਫਰਾਈ ਕਰਾਂਗੇ ਤੇਲ ਦੇ ਵਿੱਚ, ਡੀਪ ਫਰਾਈ ਕਰ ਲਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਗੋਲਡਨ ਬਰਾਊਨ ਕਰ ਲਾਂਗੇ। ਤੇਲ ਆਪਣਾ ਜਿਹੜਾ ਗਰਮ ਹੋ ਗਿਆ ਵਾ। ਇਹ ਆਪਾਂ ਕਿਲੋ ਕਰੇਲੇ ਲਏ ਆ ਤੇ ਇਹਦੇ ਵਿੱਚ ਆਪਾਂ ਸਾਰੇ ਇਕੱਠੇ ਹੀ ਪਾ ਦਿਆਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਡੀਪ ਫਰਾਈ ਕਰ ਲਾਂਗੇ, ਮਤਲਬ ਗੋਲਡਨ ਬਰਾਊਨ ਕਰ ਲੈਣੇ ਨੇ ਭੁੰਨ ਕੇ ਕਰੇਲੇ।
ਲਿਖਿਆ ਸੀਗਾ, ਦੇਖ ਲਾ, ਮੈਂ ਰਹਿਣਾ ਚਾਹੁੰਦਾ ਪਾਉਣਾ ਦੇ।
ਤੇ ਇਹਨਾਂ ਨੂੰ ਆਪਾਂ ਕੜਛੀ ਨਾਲ ਹਿਲਾਉਂਦੇ ਰਵਾਂਗੇ ਤੇ ਅੱਗ ਰੱਖਾਂਗੇ ਜੀ ਤੇਜ਼, ਤਾਂ ਹੀ ਵਧੀਆ ਬਣਨਗੇ ਕਰੇਲੇ, ਜੇ ਆਪਾਂ ਇਹਨਾਂ ਨੂੰ ਪਹਿਲਾਂ ਭੁੰਨ ਲਾਂਗੇ।
12,000 ਤਨਖਾਹ, ਆਪ ਹੀ ਰਹਿਣ ਦੀ ਜਗ੍ਹਾ ਵੀ ਜਮਾਂ।
ਤੇ ਆਪਾਂ ਦੋ ਤਰ੍ਹਾਂ ਭਰ ਕੇ ਬਣਾਵਾਂਗੇ ਕਰੇਲੇ, ਤੁਸੀਂ ਦੇਖੀ ਜਾਇਓ। ਬਸ ਬਣਾਵਾਂਗੇ ਇੱਕੋ ਵਾਰੀ 'ਚ ਹੀ, ਪਰ ਦੋ ਤਰ੍ਹਾਂ ਬਣ ਜਾਣਗੇ ਇਹ ਇੱਕ ਵਾਰੀ 'ਚ ਹੀ ਬਣਾਏ ਵੇ ਆਪਣੇ। ਤੇ ਆਪਾਂ ਕਰੇਲਿਆਂ ਨੂੰ ਗੋਲਡਨ ਬਰਾਊਨ ਕਰ ਲਈਏ, ਫਿਰ ਮਿਲਦੇ ਹਾਂ। ਲਓ ਜੀ, ਕਰੇਲੇ ਆਪਣੇ ਬਿਲਕੁਲ ਦੇਖ ਲਓ ਗੋਲਡਨ ਬਰਾਊਨ ਹੋ ਗਏ ਨੇ ਤੇ ਇਹਨਾਂ ਦੀ ਸਮੈਲ ਵੀ ਆਉਣ ਲੱਗ ਜਾਂਦੀ ਹੈ, ਹਲਕੀ ਹਲਕੀ ਧੀਮੀ ਧੀਮੀ ਸਮੈਲ ਆ ਜਾਂਦੀ ਹੈ ਇਹਨਾਂ ਦੀ ਪੱਕਾ ਜਦੋਂ ਇਹ ਬਣ ਜਾਂਦੇ ਨੇ। ਤੇ ਆਪਾਂ ਕਰੇਲਿਆਂ ਦੇ ਭੁੱਜਦੇ ਭੁੱਜਦੇ ਨਾਲ ਨਾਲ ਆਪਾਂ ਆਟਾ ਵੀ ਗੁੰਨ ਕੇ ਰੱਖ ਲਿਆ। ਇਸ ਤਰ੍ਹਾਂ ਪਹਿਲਾਂ ਫਰਾਈ ਕਰਨ ਨਾਲ ਜਿਹੜਾ ਇਹਨਾਂ ਦਾ ਕੱਚਾਪਣ ਹੁੰਦਾ, ਉਹ ਨਿਕਲ ਜਾਂਦਾ ਵਾ। ਬਿਲਕੁਲ ਕੱਚੇ ਨਹੀਂ ਰਹਿੰਦੇ, ਕੱਚਾਪਣ ਬਿਲਕੁਲ ਹੀ ਨਿਕਲ ਜਾਂਦਾ ਇਹਨਾਂ ਦਾ। ਤੇ ਕ੍ਰਿਸਪੀ ਬਣਦੇ ਹੈਗੇ। ਦੇਖੋ ਜੀ, ਕਿੰਨੇ ਸੋਹਣੇ ਵਧੀਆ ਗੋਲਡਨ ਬਰਾਊਨ ਹੋਏ ਨੇ। ਇਸ ਤਰ੍ਹਾਂ ਆਪਾਂ ਭੁੰਨ ਕੇ ਗੋਲਡਨ ਬਰਾਊਨ ਕਰ ਲੈਣੇ ਨੇ। ਤੇ ਹੁਣ ਜਿਹੜਾ ਇਹ ਤੇਲ ਆਪਣੇ ਕੋਲੇ, ਆਪਾਂ ਤੇਲ ਉਸ ਹਿਸਾਬ ਨਾਲ ਹੀ ਪਾਇਆ ਸੀਗਾ ਵੀ ਆਪਾਂ ਨੂੰ ਕੱਢਣਾ ਨਾ ਪਵੇ ਬਾਅਦ ਵਿੱਚੋਂ। ਹੁਣ ਆਪਾਂ ਇਹਦੇ ਵਿੱਚ ਜਿਹੜੇ ਇਹ ਪਿਆਜ਼ ਆ, ਇਹ ਆਪਾਂ ਤਕਰੀਬਨ ਕਿਲੋ ਹੀ ਪਿਆਜ਼ ਲਏ ਨੇ। ਕਿਲੋ ਆਪਣੇ ਕੋਲੇ ਕਰੇਲੇ ਨੇ ਤੇ ਕਿਲੋ ਹੀ ਆਪਣੇ ਕੋਲੇ ਇਹ ਪਿਆਜ਼ ਆ। ਤੇ ਇਹਦੇ ਵਿੱਚ ਦੋ ਕਲੀਆਂ ਗੰਢੀਆਂ ਆਪਾਂ ਲਸਣ ਦੀਆਂ ਪਾ ਲਈਆਂ ਨੇ ਤੇ ਇਹਨਾਂ ਦਾ ਆਪਾਂ ਪੇਸਟ ਜਿਹਾ ਬਣਾ ਲਿਆ ਵਾ। ਤੇ ਹੁਣ ਇਹਨੂੰ ਆਪਾਂ ਇਸੇ ਤੇਲ ਦੇ ਵਿੱਚ ਭੁੰਨ ਲਾਂਗੇ ਪਿਆਜ਼ਾਂ ਨੂੰ। ਇਹਨਾਂ ਨੂੰ ਵੀ ਆਪਾਂ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ।
ਮੈਂ ਟਮਾਟਰ ਲੈ ਕੇ ਆਉਂਦੀ। ਇਹ ਆਪਾਂ ਦੋ ਟਮਾਟਰ ਲਏ ਨੇ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ, ਬਰੀਕ ਬਰੀਕ ਕੱਟ ਕੇ ਪਾ ਲਾਂਗੇ ਇਹਦੇ ਵਿੱਚ। ਤੁਸੀਂ ਚਾਹੋ ਤਾਂ ਟਮਾਟਰਾਂ ਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ, ਪਰ ਆਪਾਂ ਇੱਥੇ ਕੱਟ ਕੇ ਪਾ ਰਹੇ ਹਾਂ।
ਉਹ ਦੂਜੀ ਰੋਡ।
ਆਪਾਂ ਪਿਆਜ਼ ਭੁੰਨ ਲਈਏ ਜੀ।
ਡੈਡੀ, ਨਾਜਰ ਨੂੰ ਤਾਂ ਨਹੀਂ।
ਜੇ ਪਿਆਜ਼ ਆ ਜਿਹੜੇ ਆਪਣੇ ਇਹ ਭੁੱਜ ਗਏ ਆ, ਤੇ ਹੁਣ ਆਪਾਂ ਇਹਦੇ ਵਿੱਚ ਇਹ ਹਰੀਆਂ ਮਿਰਚਾਂ ਪੀਸ ਕੇ ਰੱਖੀਆਂ ਹੋਈਆਂ ਨੇ, ਇਹ ਪਾ ਦਿਆਂਗੇ।
ਜ਼ਿਆਦਾ ਰੋਟੀ ਬੀਬੀ, ਜ਼ਿਆਦਾ ਮੁੜ ਕੇ।
ਤੇ ਨਾਲ ਹੀ ਇੱਥੇ ਆਪਾਂ ਟਮਾਟਰ ਐਡ ਕਰ ਦਿਆਂਗੇ, ਜਿਹੜੇ ਕੱਟੇ ਨੇ ਆਪਾਂ ਦੋ ਟਮਾਟਰ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਸੇਕ ਲਵਾ ਕੇ ਤੇ ਸੌਫਟ ਕਰਾਂਗੇ ਟਮਾਟਰਾਂ ਨੂੰ, ਤੇ ਮਿਰਚਾਂ ਆਪਣੀਆਂ ਜਿਹੜੀਆਂ ਉਹ ਥੋੜ੍ਹੀਆਂ ਜਿਹੀਆਂ ਪੱਕ ਜਾਣਗੀਆਂ।
ਮੈਂ ਵੀ ਲਾਈ ਦੂੰ ਬਾਬੇ।
ਬਸ 2 ਕੁ ਮਿੰਟ ਇਹਨੂੰ ਸੇਕ ਲਵਾਉਣਾ ਵਾ।
ਲਓ ਜੀ, ਹੁਣ ਆਪਾਂ ਇਹਦੇ 'ਚ ਜਿਹੜੇ ਬੇਸਿਕ ਮਸਾਲੇ ਹੁੰਦੇ ਆ ਉਹ ਐਡ ਕਰ ਦਿੰਨੇ ਆ। ਆਪਾਂ ਹਰੀ ਮਿਰਚ ਇਹਦੇ ਵਿੱਚ ਪਾ ਲਈ ਆ ਤੇ ਅੱਧਾ ਕੁ ਚਮਚਾ ਆਪਾਂ ਲਾਲ ਮਿਰਚ ਦਾ ਪਾ ਲੈਂਦੇ ਆ ਤਾਂ ਕਿ ਇਹਦਾ ਕਲਰ ਆ ਜਿਹੜਾ ਸੋਹਣਾ ਆ ਜਾਵੇ।
ਮੇਰੀ ਜੇਬ ਨੂੰ ਹੱਥ ਲਾਈ, ਮੇਰੀ ਜੇਬ ਨੂੰ ਹੱਥ ਲਾਈ ਸੀ।
2 ਚਮਚ ਆਪਾਂ ਨਮਕ ਐਡ ਕਰਾਂਗੇ ਕਿਉਂਕਿ ਹਰੀ ਮਿਰਚ ਵੀ ਪਾਈ ਆ ਆਪਾਂ, ਲਾਲ ਮਿਰਚ ਵੀ ਪਾਈ ਆ।
ਜਿਹੜਾ ਵੀ ਆਇਆ ਉਹਦੀ ਰੱਖੂਗਾ।
ਅੱਧਾ ਚਮਚ ਆਪਾਂ ਕਾਲੀ ਮਿਰਚ ਦਾ ਪਾ ਦਿੰਨੇ ਆ।
ਲੈ ਆਂਦੀ ਉਦੋਂ।
ਅੱਧਾ ਚਮਚਾ ਆਪਾਂ ਇਹ ਘਰ ਦਾ ਮਸਾਲਾ ਪੀਠਿਆ ਹੋਇਆ ਇਹ ਪਾ ਦਿੰਨੇ ਆ। ਇਹ ਆਪਾਂ ਹਲਦੀ ਪਾਊਡਰ ਪਾ ਦਿਆਂਗੇ 1.5 ਕੁ ਚਮਚ। ਤੇ ਇਹ ਹੈਗਾ ਜੀ ਕਾਲਾ ਲੂਣ, ਅੱਧਾ ਕੁ ਚਮਚ ਆਪਾਂ ਇਹ ਪਾ ਦਿੰਨੇ ਆ।
ਸਾਡੇ
ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦਿੰਨੇ ਆ। ਬਾਕੀ ਤੁਸੀਂ ਕੋਈ ਗਰਮ ਮਸਾਲਾ ਵਗੈਰਾ ਐਡ ਕਰਨਾ ਉਹ ਵੀ ਕਰ ਸਕਦੇ ਹੋ।
ਟੱਕੀ ਨਹੀਂ ਸੀ, ਮੱਝ ਦੀ ਖਾਲ ਕਰ ਦਿੰਦੀ ਆ। ਬੱਟੀ ਵੀ ਕਰ ਦਿੰਦੀ ਆ ਬੱਚੀ ਦੇ।
ਇਹਨਾਂ ਨੂੰ ਆਪਾਂ ਹਲਕਾ ਜਿਹਾ ਲਵਾਵਾਂਗੇ ਸੇਕ ਮਸਾਲਿਆਂ ਨੂੰ।
ਜਿਹੜੀ ਤੇ ਬੈਠੇ ਨਹੀਂ ਹੁੰਦਾ। ਮਾਸ ਵੀਡੀਓ ਬਣਾ ਕੇ ਪਾ ਦੋ। ਆਹ ਦੇਖੋ ਬਈ ਮਦਦ ਹੀ।
ਲਓ ਜੀ, ਇਹਨਾਂ ਨੂੰ ਸੇਕ ਆਪਾਂ ਲਵਾ ਲਿਆ ਤੇ ਹੁਣ ਇਹ ਜਿਹੜੇ ਕਰੇਲੇ ਆਪਾਂ ਫਰਾਈ ਕਰਕੇ ਰੱਖੇ ਸੀਗੇ, ਗੋਲਡਨ ਬਰਾਊਨ ਕੀਤੇ ਸੀ, ਤੇ ਇਹਨਾਂ ਨੂੰ ਇਹਦੇ ਵਿੱਚ ਕਰ ਦਾਂਗੇ ਜੀ ਐਡ। ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਐਦਾਂ ਮੂੰਹ ਟੇਢਾ ਤੂੰ ਕੰਮ ਦੀ ਕਿੱਥੇ ਕਰਨੀ ਕਿਆ?
ਇਹਨਾਂ ਨੂੰ ਇਸ ਤਰ੍ਹਾਂ ਮਿਕਸ ਕਰਨਾ ਵੀ ਜਿਹੜਾ ਇਹ ਮਸਾਲਾ ਆ ਕਰੇਲਿਆਂ ਦੇ ਵਿੱਚ ਆਟੋਮੈਟਿਕ ਹੀ ਲੱਗ ਜਾਵੇ, ਆਪਾਂ ਮਿਕਸ ਕਰੀਏ ਜਦੋਂ।
ਜਿਵੇਂ ਮੰਨੀ ਚਾਹੀਦੀ ਹੈ।
ਬਾਕੀ ਜੇ ਤੁਹਾਨੂੰ ਰੈਸਪੀ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਫੋਲੋ ਕਰ ਲਿਓ।
ਆ ਰੋਟੀ ਕੀ ਬਣਾਉਣੀ ਆ? ਮੈਂ ਤਾਂ ਹੈ
ਅਗਰ YouTube ਤੇ ਦੇਖਦੇ ਤਾਂ ਸਬਸਕ੍ਰਾਈਬ ਕਰ ਲਿਓ।
ਤੁਸੀਂ ਆਪਣਾ ਨਹੀਂ ਅੰਦਰ
2-3 ਮਿੰਟ ਇਹਨੂੰ ਇਸੇ ਤਰ੍ਹਾਂ ਆਪਾਂ ਪਕਾ ਲਾਂਗੇ। ਇਸ ਤਰ੍ਹਾਂ ਜਦੋਂ ਆਪਾਂ ਕਰੇਲੇ ਬਣਾਉਂਦੇ ਆ, ਕੱਚਾਪਨ ਸਾਰਾ ਦੂਰ ਹੋ ਜਾਂਦਾ ਵਾ ਤੇ ਕੜੱਤਣ ਨਹੀਂ ਰਹਿੰਦੀ ਹੈਗੀ, ਕੜੱਤਣ ਬਿਲਕੁਲ ਹੀ ਨਿਕਲ ਜਾਂਦੀ ਹੈ ਕਰੇਲਿਆਂ ਦੀ ਤੇ ਸੌਫਟ ਜਿਹੇ ਤੇ ਨਰਮ ਜਿਹੇ ਕਰੇਲੇ ਬਣ ਕੇ ਤਿਆਰ ਹੁੰਦੇ ਆ। ਲਓ ਜੀ, ਹੁਣ ਇਹ ਇੱਕ ਇਸ ਤਰ੍ਹਾਂ ਸਬਜ਼ੀ ਹੋ ਗਈ। ਇਹਦੇ ਵਿੱਚ ਹੀ ਆਪਾਂ ਅੱਧੀ ਕੱਢ ਕੇ ਤੇ ਇੱਕ ਹੋਰ ਤਰ੍ਹਾਂ ਆਪਾਂ ਇਹਨੂੰ ਬਣਾਵਾਂਗੇ।
ਗੁਰਦੁਆਰੇ ਜਾਂਦਾ ਤਾਂ ਤੂੰ ਹੀ ਜਾਇਆ ਕਰ ਮੇਰੇ ਨਾਲ।
ਪਾਪਾ ਜਸ਼ਨ ਕਰਦਾ ਨਹੀਂ ਜਾਂਦਾ।
ਧਰਿਆ ਹੋਇਆ ਮੰਮੀ, ਦੇਖਿਓ ਮਾੜਾ ਜਿਹਾ ਜਾ ਕੇ।
ਆ ਥੱਲੇ ਕਰ ਲੋ।
ਆ ਬੈਟਰੀ ਲਿਆਂਦੀ ਜਾਂਦੇ ਪੁੱਤ। ਪੱਖਾ
ਲਓ ਜੀ, ਇਹਦੇ ਚੋਂ ਆਪਾਂ ਅੱਧੇ ਕਰੇਲੇ ਜਿਹੜੇ ਇਸ ਕੜਾਹੀ 'ਚ ਕੱਢ ਲੈਂਦੇ ਆ, ਕਿਉਂਕਿ ਘਰ ਦੇ ਅੱਧਿਆਂ ਨੇ ਇਸ ਤਰ੍ਹਾਂ ਖਾਣੇ ਨੇ।
ਆ ਕੀ ਕੱਢਿਆ ਵਾ?
ਤੁਰਿਆ ਕਿਵੇਂ ਨੀ ਜਾਂਦਾ, ਸਭ ਕੁਛ ਤੁਰਿਆ ਜਾਊ, ਐਂ ਪੈਰ ਥੱਲੇ ਡੱਡੀ ਥੱਲੇ ਰੱਖਿਆ ਕਰੇ। ਤੈਨੂੰ ਆਲ ਬੱਬਰ ਵਾਲੇ ਚੱਪਲਾਂ ਲੈ ਕੇ ਦਿੰਨੀ ਜਿਹੜੀ ਅੱਡੀ ਕਾਸੀ ਰਵੇ।
ਲਓ ਜੀ,
ਥੋੜੀ ਨਾ
ਇਹਨਾਂ ਨੂੰ ਆਪਾਂ ਢੱਕ ਦਿੰਨੇ ਆ। ਆ ਮੰਮੀ ਤੁਸੀਂ ਲੈ ਜਾਓ ਕਰੇਲੇ, ਅੰਦਰ ਲੈ ਜਾਓ, ਦੁੱਧ ਦੇਖੋ, ਨਾਲੇ ਦੁੱਧ ਧਰਿਆ ਹੋਇਆ।
ਜਿਹੜੀ ਗੰਢ ਮਾਰ।
ਲਓ ਜੀ, ਹੁਣ ਜਿਹੜੇ ਇਹ ਅੱਧੇ ਕਰੇਲੇ ਰਹਿ ਗਏ, ਇਹਨਾਂ ਦੇ ਵਿੱਚ ਆਪਾਂ ਇਹ ਦੋ ਆਲੂ ਉਬਾਲੇ ਸੀਗੇ ਤੇ ਇਹਨਾਂ ਨੂੰ ਆਪਾਂ ਮੈਸ਼ ਕਰ ਲਿਆ ਤੇ ਹੁਣ ਇਹਦੇ ਵਿੱਚ ਇਹ ਐਡ ਕਰ ਦਾਂਗੇ। ਤੇ ਇਸ ਤਰ੍ਹਾਂ ਕਰੇਲੇ ਜਿਹੜੇ ਬਹੁਤ ਜ਼ਿਆਦਾ ਟੇਸਟੀ ਬਣਦੇ ਹੈਗੇ। ਇੱਕ ਵਾਰ ਤੁਸੀਂ ਐਵੇਂ ਬਣਾ ਕੇ ਜ਼ਰੂਰ ਦੇਖਿਓ। ਦੇਖੋ, ਆਪਾਂ ਇੱਕ ਸਾਰੀ ਸਬਜ਼ੀ ਇੱਕ ਤਰ੍ਹਾਂ ਬਣਾਈ ਆ ਤੇ ਐਂਡ ਤੇ ਜਾ ਕੇ ਆਪਾਂ ਇਹ ਆਲੂ ਪਾਤੇ ਆ ਤੇ ਇਹਦੇ ਨਾਲ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਚੇਂਜ ਹੋ ਜਾਊਗਾ। ਮਤਲਬ ਜਿਹੜੇ ਆਪਾਂ ਨਾਰਮਲ ਕਰੇਲੇ ਬਣਾਏ ਨੇ ਬਿਨਾਂ ਇਹ ਆਲੂਆਂ ਤੋਂ, ਉਹਨਾਂ ਨਾਲੋਂ ਜ਼ਿਆਦਾ ਟੇਸਟੀ ਬਣਦੇ ਆ ਇਸ ਤਰ੍ਹਾਂ।
ਮੈਨੂੰ ਜੀ।
ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ। ਬਸ ਇੰਨਾ ਧਿਆਨ ਰੱਖਣਾ ਵੀ ਆਲੂ ਆਪਣੇ ਜਿਹੜੇ ਚੰਗੀ ਤਰ੍ਹਾਂ ਮੈਸ਼ ਹੋਏ ਹੋਣੇ ਚਾਹੀਦੇ ਆ, ਉਹਨਾਂ ਦੇ ਵਿੱਚ ਫਾੜੀਆਂ ਨਹੀਂ ਰਹਿਣੀਆਂ ਚਾਹੀਦੀਆਂ ਤੇ ਬਹੁਤ ਵਧੀਆ ਬਣਦੇ ਆ।
ਪਹਿਲਾਂ ਗੱਲ।
ਚੱਲ ਤੇ ਪੈਸੇ ਕੱਢ ਕੇ ਲੈ ਕੇ ਆਪਣੇ ਰੱਖ ਕੱਲਾ ਕੱਲਾ।
ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮੈਸ਼ ਕਰਿਆ ਹੋਇਆ ਵਾ ਚੰਗੀ ਤਰ੍ਹਾਂ, ਹੁਣ ਇਹਨਾਂ ਨੂੰ ਮਿਕਸ ਕਰ ਦੇਣਾ।
ਡੱਬਾ ਰੱਖ।
ਆ ਜਾ ਭੱਜ।
ਖਾਣ ਵਾਲੀ ਬਾਹਰ।
ਆ ਜਾ ਭੱਜ।
ਇਹ ਗੱਲ ਵਾ।
ਆ ਜਾ, ਆ ਜਾ।
ਤੇ ਥੋੜਾ ਜਿਹਾ ਇਹਨਾਂ ਨੂੰ ਲੱਗੂਗਾ ਸੇਕ, ਬਸ ਆਪਣੇ ਮਿਕਸ ਕਰਦੇ ਕਰਦੇ ਸੇਕ ਲੱਗ ਜਾਂਦਾ, ਕਿਉਂਕਿ ਆਲੂ ਆਪਾਂ ਪਹਿਲਾਂ ਹੀ ਉਬਾਲ ਕੇ ਰੱਖੇ ਹੁੰਦੇ ਆ, ਪੱਕੇ ਹੁੰਦੇ।
ਆ ਜਾ ਭੱਜ।
ਬਸ ਇਹਨਾਂ ਨੂੰ ਮਸਾਲਿਆਂ ਦੀ ਲੋੜ ਹੁੰਦੀ ਹੈ, ਜਿਹੜਾ ਆਪਾਂ ਲੂਣ ਮਿਰਚ ਪਾਇਆ ਬਸ ਉਹ ਲੱਗ ਜੂਗਾ ਤੇ ਇਹ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਟਰਾਈ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।